ਫਰੈਂਡਸ, ਗੁੱਡ ਮਾਰਨਿੰਗ ਹੈ ਜੀ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਬੱਚੇ ਚਲੇ ਗਏ ਸਕੂਲ ਮੇਰੇ ਔਰ ਵੀਡੀਓ ਸਟਾਰਟ ਹੈ ਜੀ ਅੱਠ ਵਜੇ ਤੋਂ, ਅੱਠ ਵੱਜ ਗਏ ਹੈ ਔਰ ਵਕੀਲ ਸਾਹਿਬ ਹਲੇ ਗਏ ਨਹੀਂ ਕਿਉਂਕਿ ਬੱਚਿਆਂ ਨੂੰ ਬੱਸ ਚੜਾਉਣ ਗਏ ਆ ਸਕੂਲ ਵਾਲੀ। ਦੇਖੀ ਸਾਹਮਣੇ ਤੋਤੇ ਕਿੰਨੇ ਸੋਹਣੇ ਬੈਠੇ ਆ, ਦੇਖੋ ਇਹ ਤੋਤੇ ਬੈਠੇ ਆ, ਦੇਖੀ ਕਿੰਨੇ ਵਧੀਆ ਲੱਗ ਰਹੇ ਆ ਹਨਾ। ਤੇ ਲੋ ਜੀ, ਮਾਰਨਿੰਗ ਹੋ ਗਈ ਹੈ ਔਰ ਇੱਧਰ ਧੋਈ ਤੀ ਮੈਂ ਕਣਕ, ਜੋ ਕਿ ਹੁਣੀ ਮੈਂ ਫੋਲਣ ਆਈ ਆ ਕਣਕ ਨੂੰ। ਇਹ ਕੱਲ ਧੋਈ ਤੀ ਮੈਂ, ਐਡਵਾਂਸ ਧੋ ਕੇ ਰੱਖ ਦਿੰਨੀ ਹੁੰਨੀ ਆ, ਐਡਵਾਂਸ ਧੋ ਕੇ ਰੱਖ ਦਿੰਨੀ ਆ ਕਣਕ ਨੂੰ ਮੈਂ, ਕਿਉਂਕਿ ਫਿਰ ਕਹਿੰਦੇ ਆ ਸਰਦੀਆਂ ਦੇ ਵਿੱਚ ਨਾ ਧੁੱਪ ਨਹੀਂ ਆਉਂਦੀ ਹੈਗੀ। ਫਿਰ ਮੈਂ ਪਹਿਲਾਂ ਹੀ ਕਰ ਕਰ ਰੱਖਦੇ ਕਰਦੀ ਆ ਪੀਹਣਾ, ਚੱਕਿਆ ਪਿਹਾ ਲਓ ਆਪਣਾ ਹਨਾ, ਤੇ ਨਾ ਕਿਸੇ ਹੱਥਾਂ ਨਹੀਂ ਦੇਖਣਾ ਮਤਲਬ। ਆਏ ਹਾਏ ਹਾਏ ਰੱਬਾ, ਇਹ ਕਿੱਲੀ ਜੀ ਦੇ ਉੱਪਰ ਨਾ ਕਈ ਵਾਰ ਗਿਰਦੇ ਆ ਉਰੇ, ਹਾਂ ਭੁੱਲ ਜਾਂਦੇ ਆ ਇਹਨੂੰ ਵੀ ਇਹ ਕਿਆ ਚੀਜ਼ ਹੈ। ਉਰੇ ਉਰੇ ਨਾ ਪਾਈਪ ਨਿਕਲਿਆ ਵਾ, ਕਈ ਵਾਰ ਡਰ ਮਤਲਬ ਗਿਰਨੋਂ ਬਚ ਜਾਂਦੇ ਆ। ਇਹ ਕਰਨਾ ਸੈੱਟ। ਤੇ ਲੋ ਜੀ, ਬੱਚੇ ਚਲੇ ਗਏ ਸਕੂਲ ਮੇਰੇ ਔਰ ਫਾਈਨਲੀ ਮੈਂ ਆਈ ਤੀ ਕਣਕ ਫੋਲਣ। ਕਣਕ ਨੂੰ ਕਰ ਦਿੰਨੇ ਆ ਸੈੱਟ ਆਪਾਂ, ਤੇ ਕਿਉਂਕਿ ਧੁੱਪ ਆਊਗੀ ਸੁੱਕ ਜੂਗੀ ਹਨਾ। ਹਾਏ ਹਵਾ ਗੈਲ ਚਰਖੀਆਂ ਜੀ ਘੁੰਮ ਰਹੀਆਂ ਆ ਉੱਪਰ। ਤੋ ਲੋ ਜੀ, ਇੱਧਰ ਆਪਾਂ ਪਾਉਂਗੇ ਕਣਕ ਸੁੱਕਣੀ, ਜੋ ਕਿ ਮੈਂ ਧੋ ਕੇ ਰੱਖੀ ਤੀ, ਕੱਲ ਵੀ ਸੁੱਕਣੀ ਪਾਈ ਤੀ, ਅੱਜ ਵੀ ਪਾਉਂਗੀ। ਤਿੰਨ ਚਾਰ ਦਿਨਾਂ ਦੀ ਧੁੱਪ ਲੱਗ ਜੂਗੀ, ਫਿਰ ਚੰਗੀ ਤਰ੍ਹਾਂ ਸੁੱਕ ਜੂਗੀ। ਉਸ ਤੋਂ ਬਾਅਦ ਝਾਰਾ ਲਾ ਕੇ ਆਪਾਂ ਨੇ ਥੈਲੇ ਕੇ ਵਿੱਚ ਪਾ ਦੇਣੀ ਹੈ। ਮੈਂ ਨਾ ਦੋ ਤਿੰਨ ਮਹੀਨੇ ਕੀ ਇਕੱਠੀ ਉਹ ਕਣਕ ਪੀਹਣਾ ਕਰਕੇ ਰੱਖਤੇ ਆ, ਕਿਉਂਕਿ ਸਿਆਲਾਂ ਦੇ ਵਿੱਚ ਸਰਦੀਆਂ ਦੇ ਵਿੱਚ ਨਾ ਧੁੱਪ ਨਹੀਂ ਚੜਦੀ ਸਮਾਰ ਕੇ, ਇਸ ਕਰਕੇ ਐਡਵਾਂਸ ਪੀਹਣਾ ਕਰਕੇ ਰੱਖਤੇ ਆ। ਜਦ ਵੀ ਆਟਾ ਖਤਮ ਹੋਣਾ ਆਪਾਂ ਨੇ ਚੱਕਿਆ ਪੀਹਣਾ ਔਰ ਆਟਾ ਪਿਹਾ ਲੈਣਾ ਹੈ ਹਨਾ, ਤੇ ਇਸ ਕਰਕੇ ਮੈਂ ਐਡਵਾਂਸ ਹੀ ਕਰਕੇ ਰੱਖਤਾ ਜੀ ਪੀਹਣਾ ਆਪਾਂ ਨੇ। ਲਓ ਜੀ, ਵਕੀਲ ਸਾਹਿਬ ਵੀ ਆ ਗਏ, ਬੱਚਿਆਂ ਨੂੰ ਬੱਸ ਚੜਾਉਣ ਗਏ ਤੇ। ਗੱਡੀ ਮੋੜेंगे ਪਹਿਲਾਂ। ਲੋ ਜੀ, ਗੱਡੀ ਮੋੜਨੀ ਆ ਪਹਿਲਾਂ, ਐਨੇ ਮੈਂ ਰੋਟੀ ਦੇਖਾਂ। ਤੋ ਲੋ ਜੀ, ਇਹ ਵੀਡੀਓ ਨਾ ਮੇਰੀ ਇੱਕ ਘੰਟਾ ਲੇਟ ਦੀ ਹੈ, ਜਦੋਂ ਵਕੀਲ ਸਾਹਿਬ ਰੋਟੀ ਰੂਟੀ ਖਾ ਕੇ ਆਪਣੇ ਕੋਰਟ ਦੇ ਵਿੱਚ ਚਲੇ ਗਏ। ਤੇ ਹੁਣ ਮੈਂ ਮਾਂਜ ਰਹੀ ਹਾਂ ਭਾਂਡੇ। ਭਾਂਡੇ ਮਾਂਜ ਕੇ ਬਾਅਦ ਕੇ ਵਿੱਚ ਲਾਉਂਗੀ ਝਾੜੂ ਪੋਚਾ, ਕਿਉਂਕਿ ਅੱਜ ਮੈਂ ਸੋਚਿਆ ਵੀ ਪਹਿਲਾਂ ਭਾਂਡੇ ਮਾਂਜ ਲਾਂ, ਨਹੀਂ ਮੈਂ ਪਹਿਲਾਂ ਝਾੜੂ ਪੋਚਾ ਲਾਨੀ ਹੁੰਨੀ ਆ, ਭਾਂਡੇ ਬਾਅਦ ਕੇ ਵਿੱਚ ਮਾਂਜੇ ਕਰਦੀ ਆ, ਪਰ ਅੱਜ ਮੈਂ ਪਹਿਲਾਂ ਭਾਂਡੇ ਮਾਂਜ ਰਹੀ ਹਾਂ ਔਰ ਉਸ ਤੋਂ ਬਾਅਦ ਲਾਉਂਗੀ ਜੀ ਝਾੜੂ ਪੋਚਾ। ਤੇ ਫਿਰ ਆਪਾਂ ਨੇ ਬਾਕੀ ਕਣਕ ਦੇ ਉੱਪਰ ਵੀ ਹੱਥ ਫੇਰ ਕੇ ਆਣਾ ਹਨਾ ਵਾਰ-ਵਾਰ, ਕਿਉਂਕਿ ਜਿੰਨਾ ਆਪਾਂ ਹੱਥ ਫੇਰਦੇ ਆ ਓਨਾ ਕਣਕ ਛੇਤੀ ਸੁੱਕਦੀ ਹੈ। ਤੇ ਲੋ ਜੀ, ਭਾਂਡੇ ਮਾਂਜ ਕੇ ਆਪਾਂ ਫਿਰ ਲਾਉਂਗੇ ਝਾੜੂ ਪੋਚਾ। ਤਾਂ ਲੋ ਜੀ, ਜਸਟ ਸਾਰਾ ਕੰਮ ਧੰਦਾ ਫਿਨਿਸ਼ ਹੋ ਗਿਆ ਮੇਰਾ ਔਰ ਫ੍ਰੀ ਹੋ ਕੇ ਬੈਠੀ ਆ ਹੁਣੀ। ਬੱਚੇ ਗਏ ਵੇ ਆ ਜੀ ਸਕੂਲ, ਵਕੀਲ ਸਾਹਿਬ ਗਏ ਵੇ ਆ ਕੋਰਟ ਔਰ ਜੋਤ ਐਂਡ ਰੂਪ ਆਪਣੇ ਸਕੂਲ ਗਏ ਵੇ ਆ। ਔਰ ਟਾਈਮ ਮੈਨੂੰ ਲੱਗਦਾ ਸਾਢੇ ਬਾਰਾਂ ਵਜੇ ਵੱਜ ਗਏ। ਮੈਂ ਆਈ ਤੀ ਕੋਠੇ ਪਰ ਤੇ ਕਣਕ ਪਾ ਹੱਥ ਮਾਰ ਕੇ ਥੋੜਾ ਜਿਹਾ, ਕਿਉਂਕਿ ਕਣਕ ਧੋਈ ਤੀ ਪਰਸੋਂ ਮੈਂ, ਕੱਲ ਧੋਈ ਤੀ ਪਤਾ ਨਹੀਂ, ਹਾਂ ਕੱਲ ਧੋਈ ਤੀ। ਔਰ ਮੈਂ ਪਹਿਲਾਂ ਹੀ ਐਡਵਾਂਸ ਧੋਤੀ, ਕਿਉਂਕਿ ਜਦੋਂ ਸਿਆਲ ਆਉਂਦੇ ਆ ਨਾ, ਸਿਆਲਾਂ ਦੇ ਵਿੱਚ ਧੁੱਪ ਨਹੀਂ ਨਿਕਲਦੀ ਦੋ ਦੋ ਮਹੀਨੇ, ਇਸ ਕਰਕੇ ਮੈਂ ਪਹਿਲਾਂ ਹੀ ਐਡਵਾਂਸ ਧੋ ਕੇ ਰੱਖਤੀ ਤਾਂ ਕਿ ਆਪਾਂ ਚੱਕਦੇ ਆ ਪੀਣਾ ਪਿਹਾਇਆ ਜਾਂਦਾ ਹਨਾ। ਤੇ ਹੁਣ ਫ੍ਰੀ ਹੋਈ ਆ ਮੈਂ ਜਸਟ। ਪਹਿਲਾਂ ਮੰਮੀ ਦਾ ਫੋਨ ਆ ਗਿਆ, ਫੋਨ ਲੱਗ ਗਈ ਸੁਣਨ, ਕਿਉਂਕਿ ਜਦੋਂ ਕੰਮ ਨਿਬੜਦਾ ਨਾ ਇੱਕ ਮਾਵਾਂ ਹੀ ਹੁੰਦੀ ਆ ਜਿਹੜੀ ਯਾਦ ਕਰਦੀਆਂ ਐ। ਤੇ ਮੈਂ ਫਿਰ ਮੰਮੀ ਦਾ ਫੋਨ ਆ ਗਿਆ, ਮੰਮੀ ਨਾਲ ਗੱਲਾਂ ਮਾਰਨ ਲੱਗ ਗਈ। ਔਰ ਜਸਟ ਹੁਣੀ ਵਿਹਲੀ ਹੋਈ ਐ, ਚਾਹ ਬਣਾਉਂਗੀ ਠਹਿਰ ਕੇ, ਕਿਉਂਕਿ ਬੱਚਿਆਂ ਨੇ ਵੀ ਰੋਟੀ ਖਾਣੀ ਆ, ਆ ਕੇ ਆ ਕੇ ਖਾ ਲੈਣੀ ਆ ਉਹਨਾਂ ਨੇ ਵੀ, ਔਰ ਮੈਂ ਵੀ ਆਪਣਾ ਦੇਖਦੀ ਆ। ਹੁਣ ਅੱਜ ਇੱਕ ਸਲਾਹ ਹੈ ਕਿ ਸੇਵੀਆਂ ਬਣਾਵਾਂ ਰਾਤ ਨੂੰ, ਕਿਉਂਕਿ ਬੱਚੇ ਵੀ ਖਾ ਲੈਣਗੇ। ਸੇਵੀਆਂ ਪਈਆਂ ਜੋ ਮੇਰੀ ਬੜੀ ਭਾਬੀ ਨੇ ਮੈਨੂੰ ਵੱਟੀਆਂ ਹੋਈਆਂ ਸੇਵੀਆਂ ਦਈਆਂ ਤੀਆਂ, ਬੜੀ ਭਰਜਾਈ ਨੇ ਮੇਰੀ ਨੇ, ਜੋ ਸੇਵੀਆਂ ਹੁੰਦੀਆਂ ਨਾ ਵੱਟੀ ਵੀਆਂ ਆਟੇ ਵਾਲੀਆਂ, ਉਹ ਦਈਆਂ ਤੀਆਂ ਜਦੋਂ ਮੇਰਾ ਸੰਧਾਰਾ ਆਇਆ ਤਾਂ, ਮਤਲਬ ਸੰਧਾਰਾ ਹੀ ਲਾ ਲਓ ਹਨਾ, ਪੇਕੇ ਦਿੰਦੇ ਹੀ ਹੁੰਦੇ ਆ ਥੋੜਾ ਬਹੁਤਾ ਜਿੰਨਾ ਵੀ ਪੁੱਗਦਾ ਪੇਕਿਆਂ ਤੋਂ, ਤੋਂ ਦਈਆਂ ਤੀਆਂ ਮੈਨੂੰ। ਹੁਣ ਉਹੀ ਸਲਾਹ ਮੇਰੀ ਕਿ ਸ਼ਾਮ ਨੂੰ ਬਣਾਵਾਂਗੀ, ਹੁਣ ਤਾਂ ਰੋਟੀ ਬਣਾਉਂਗੀ, ਚਾਹ ਦੇ ਨਾਲ ਹੀ ਖਾ ਲੈਣੀ ਆ, ਦੇਖਦੇ ਆ। ਔਰ ਸ਼ਾਮ ਨੂੰ ਬਣਾਉਂਗੀ ਬੈਂਗਣ, ਕਿਉਂਕਿ ਬੈਂਗਣ ਪਈਆਂ ਜਿਹਨੂੰ ਬਤਾਊਂ ਬੋਲਦੇ ਆ ਹਨਾ। ਤੇ ਰੋਟੀ ਬਣਾਉਂਗੀ ਥੋੜੀ ਦੇਰ ਤੱਕ। ਤੇ ਬੱਚੇ ਆਣੇ ਵਾਲੇ ਆ ਸਕੂਲ ਤੇ, ਔਰ ਮੈਂ ਬਣਾ ਕੇ ਹਟੀ ਆ ਰੋਟੀ, ਤੇ ਰੋਟੀ ਦੇ ਨਾਲ ਨਾਲ ਮੈਂ ਬਣਾਈਆਂ ਜੀ ਸੇਵੀਆਂ ਦੁੱਧ ਕੇ ਵਿੱਚ। ਤੁਹਾਨੂੰ ਮੈਂ ਦੱਸ ਰਹੀ ਸੀ ਨਾ ਕਿ ਸੇਵੀਆਂ ਬਣਾਉਣੀਆਂ, ਤੇ ਥੋੜੀਆਂ ਜਿਹੀਆਂ ਬਣਾਈਆਂ ਆਪਾਂ ਨੇ ਸੇਵੀਆਂ। ਔਰ ਇੱਧਰ ਬਣਾਈ ਹੋਈ ਹੈ ਚਾਹ, ਔਰ ਸਾਥ ਮੇਂ ਹੈ ਜੀ ਫੁਲਕੇ ਗਰਮਾ ਗਰਮ। ਤੇ ਦੇਖੋ ਬੱਚਿਆਂ ਨੇ ਕਿਆ ਖਾਣਾ, ਤੇ ਮੈਨੂੰ ਵੀ ਭੁੱਖ ਲੱਗ ਗਈ, ਗਰਮਾ ਗਰਮ ਸੇਵੀਆਂ ਖਾਵਾਂ ਥੋੜੀਆਂ ਜੀਆਂ। ਤੇ ਬੱਚੇ ਵੀ ਬਸ ਆਉਣ ਵਾਲੇ ਆ, ਰਸਤੇ ਕੇ ਵਿੱਚ ਹੀ ਹੋਣੇ ਆ, ਤੇ ਦੇਖਦੇ ਆ ਬਸ ਆਉਣ ਵਾਲੇ ਹੀ ਆ, ਪਹੁੰਚਣ ਵਾਲੇ ਆ ਬੱਚੇ। ਇੱਕ ਨਾ ਮੱਖੀ ਬਹੁਤ ਹੋ ਗਈ, ਪਤਾ ਨਹੀਂ ਤਾਂ ਮਠਿਆਈਆਂ ਮਠੂਈਆਂ ਕਰਕੇ ਹਨਾ, ਬਹੁਤ ਜ਼ਿਆਦਾ ਮੱਖੀ ਆ ਰਹੀ ਹੈ। ਖਾਈਏ ਥੋੜੀ ਜਿਹੀ ਸੇਵੀਆਂ, ਇਹ ਮੇਰੀ ਬੜੀ ਭਾਬੀ ਨੇ ਭੇਜੀਆਂ ਵਟਵਾ ਕੇ, ਤੇ ਕਹਿੰਦੀ ਸੇਵੀਆਂ ਖਾ ਲਿਓ ਤੁਸੀਂ ਥੋੜੀਆਂ ਜੀਆਂ, ਭੇਜਦੀਆਂ ਮੇਰੇ ਕੋਲ ਹਨਾ। ਧੰਨਵਾਦ ਭਾਬੀ, ਤੁਹਾਡੀਆਂ ਸੇਵੀਆਂ ਖਾ ਰਹੇ ਹਾਂ ਅਸੀਂ। ਤੇ ਚਲੋ ਜੀ ਖਾਈਏ ਸੇਵੀਆਂ। ਗਿਆ हाँ जी, आपके पास भी आएगा। ਦੀਦੀ ਨੂੰ ਮਿਲ ਰਿਹਾ, ਦੀਦੀ ਨੂੰ।
ਮੰਮਾ ਜੀ
हाँ ਚਲੋ ਅੰਦਰ, ਚਲੋ ਅੰਦਰ।
ਪੈਨਸਿਲ ਅੱਜ ਮੇਰੇ ਮੂੰਹ ਮਾ।
ਕਿਉਂ? ਚਲੋ ਲਿਆਓ ਉਹਨੂੰ ਅੰਦਰ ਲਿਆਓ। ਬੈਗ ਵੀ ਚੱਕ ਲਿਆ, ਬੈਗ ਵੀ।
ਰੋਪੜ ਜਾ ਰਹੇ ਆ ਟ੍ਰਿਪ।
ਚਲ ਠੀਕ ਹੈ, ਰੋਪੜ ਗਿਆ ਉੱਥੇ ਦੇਖਣ ਵਾਸਤੇ।
ਉਹ ਮਿਲ ਗਿਆ, ਪੇਜ ਮਿਲ ਗਿਆ ਇੱਕ, ਉਸ ਪਰ ਲਿਖਾ ਸਾਰੇ ਸਕੂਲ ਵਾਲੇ ਨਾ ਹੈ ਸਤਾਰਾਂ ਸੌ ਰੁਪਏ ਫੀਸ ਆ ਰੋਪੜ ਕੀ।
ਅੱਛਾ ਚਲੋ ਆਓ ਅੰਦਰ। ਹੂੰ ਹੂੰ ਹੂੰ
ਖੁਦ ਇੱਕ ਲੰਚ ਕਰਵਾਵਾਂਗੇ ਉੱਥੇ।
ਹਾਂ,
ਇੱਕ ਨਾ ਫਾਰਮ ਆ ਉੱਥੇ ਨਾ ਨਿਆਣੇ ਦੀ ਐਕਟੀਵਿਟੀਆਂ
ਅੱਛਾ
ਲੂਈ
ਬਹੁਤ ਤਰ੍ਹਾਂ ਕੀ, ਔਰ ਨਾ
ਹੂੰ
ਅੱਛਾ ਅੱਛਾ ਅੱਛਾ।
ਸਨੈਕ ਆ, ਡੀਜੇ ਪਾਰਟੀ ਕਰਨੇ ਵਾਸਤੇ ਡੀਜੇ ਹਾਂ।
ਹੈ।
ਹੋਰ ਹੋਰ ਨਾ ਇੱਕ ਡਰ ਨਾ ਇਸ ਇਸ ਹਫਤੇ, ਅਗਲੇ ਹਫਤੇ
ਕਿਆ ਤਰੀਕ ਨੂੰ ਜਾ ਰਹੇ? ਅਗਲੇ ਸੈਕੰਡ ਸੈਟਰਡੇ ਨੂੰ, ਇਸ ਹਫਤੇ ਜਾਂ ਅਗਲੇ ਹਫਤੇ ਜਾਣਾ ਸ਼ਾਇਦ। ਸ਼ਨੀਵਾਰ ਨੂੰ ਕਹਦੇ ਮੈਡਮ ਹਨਾ।
ਕੱਲੂ ਮੈਡਮ ਕਹਿ ਰਹੀ ਕੱਲੂ ਨਾ ਡਿਪੋਜ਼ਿਟ ਕਰਾ ਦੋ ਪੈਸੇ। ਪਤਾ ਕਿਉਂ?
ਹੂੰ
ਕਿਉਂਕਿ।
मैं इसके ਵਿੱਚ ना वो कह रहे भी ना स्कूल की ड्रेस में ਨਿਆਣੇ ਖੇਲ नहीं पानेंगे। फिर स्कूल वाले ना वो बनवा रहे हैं सतारह सौ के ਵਿੱਚ ही ड्रेस हमारी, वो ਅੱਗੇ भी काम आवे इसी के ਵਿੱਚ सतारह सौ में ही।
ਡਰੈਸ ਕਿਹੜੀ ਨਵੀਂ ਡਰੈਸ?
हाँ, वो वो बनवा रहे हैं ट्रैक सूट दूसरे।
ਅੱਛਾ,
ये देखो, यही लिखा हुआ, ये सारा खाना खूना सारा कुछ लिखा हुआ इसके अंदर।
ਇਹ ਵਿੱਚ ਮਿਲੇਗਾ। ਓਕੇ, ਲੋ ਜੀ, ਬੱਚੇ ਆ ਗਏ, ਰੋਟੀ ਪਾਣੀ ਦਈਏ ਆਪਾਂ।
स्पोर्ट शूज ठीक वाले गाने।
ਸ਼ੂਜ਼ ਕੋਲ ਸਪੋਰਟਸ ਹੈ ਤਾਂ ਹੈ ਤੇਰੇ ਪਾਸ ਨਵੇਂ?
स्पोर्ट नहीं है ना, वो दूसरे हो।
ਨਵੇਂ ਤਾਂ ਧੋਏ ਪਏ ਨੇ ਸੋਹਣੇ।
स्पोर्ट ਕਿਹੜੇ ਨੂੰ ਪਤਾ ਹੀ ਨਹੀਂ ਲਾ।
ਪਤਾ ਨਹੀਂ। ਚਲੋ ਜੀ, ਬਾਏ, ਟੇਕ ਕੇਅਰ। ਬੱਚਿਆਂ ਨੂੰ ਰੋਟੀ ਪਾਣੀ ਦਈਏ, ਬੱਚੇ ਆ ਗਏ ਆ। ਤੇਰਾ ਵੀ ਟ੍ਰਿਪ ਜਾਏਗਾ, ਛੋਟੇ ਬੱਚਿਆਂ ਕੇ ਲੱਗ ਜਾਊਗਾ ਪੁੱਤ, ਛੋਟੇ ਬੱਚਿਆਂ ਕੇ ਲੱਗ ਜਾਊਗਾ। ਚਲੋ ਜੀ, ਬਾਏ, ਟੇਕ ਕੇਅਰ। ਸੂਟ ਹੈ ਪੁੱਤ, ਪੰਜਾਬੀ ਸੂਟ, ਪੰਜਾਬੀ ਸੂਟ ਮਾਰਿਆ ਮੰਗੇਲ ਕੇ। ਲੋ ਜੀ, ਰੂਪੈਂਜਲ ਨੇ ਮਾਰਿਆ ਮੰਗੇਲ ਕੇ ਸੂਟ, ਕਹਿ ਰਹੀ ਮੈਂ ਸੂਟ ਨਹੀਂ ਪਾਣਾ, ਭੱਜ ਗਈ। ਤੇ ਚਲੋ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਹਾਂ ਆਪਾਂ ਹੁਣ। ਤੇ ਬੱਚਿਆਂ ਦੇ ਅਹ, ਕੱਪੜੇ ਕੁੱਪੜੇ ਕੱਢੀਏ, ਚੇਂਜ ਕਰੀਏ, ਸਕੂਲ ਮਾ ਤੇ ਆ ਗਏ ਆ ਬੱਚੇ, ਔਰ ਰੋਟੀ ਪਾਣੀ ਦਈਏ। ਤੇ ਐਨੇ ਆਪਾਂ ਚੱਲਦੇ ਹਾਂ ਚਾਚੀ ਕੇ ਘਰਾਂ। ਬਰਥਡੇ ਮਨਾਇਆ ਤਾਂ ਚਾਚੀ ਕੇ ਪੋਤੇ ਦਾ, ਤੇ ਥੋੜੀ ਜੀ ਵੀਡੀਓ ਸ਼ੂਟ ਕਰਕੇ ਲਈ ਤੀ ਮੈਂ, ਥੋੜੀ ਜੀ ਨਹੀਂ, ਬਹੁਤ ਜ਼ਿਆਦਾ ਵੀਡੀਓ ਸ਼ੂਟ ਕਰੀ ਹੈ। ਤੇ ਚਲੋ ਜੀ, ਚਾਚੀ ਕੇ ਘਰਾਂ ਚੱਲਦੇ ਹਾਂ ਆਪਾਂ ਹੁਣ ਤੇ ਬਰਥਡੇ ਸੈਲੀਬ੍ਰੇਟ ਕਰਦੇ ਹਾਂ ਚਾਚੀ ਕੇ ਘਰਾਂ, ਹਨਾ। ਤੇ ਵੀਡੀਓ ਮੇਰੀ ਦੋ ਦਿਨ ਲੇਟ ਦੀ ਹੈ, ਮਤਲਬ ਲੇਟ ਵੀਡੀਓ ਹੈ। ਲਵ ਕੀਰਤ ਦਾ ਬਰਥਡੇ ਥਾ ਪਰਸੋਂ, ਪਰਸੋਂ ਬਰਥਡੇ ਥਾ ਲਵ ਕੀਰਤ ਦਾ, ਜੋ ਮੇਰੇ ਚਾਚੀ ਦਾ ਪੋਤਾ ਹੈ, ਔਰ ਵੀਡੀਓ ਮੈਂ ਅੱਜ ਪਾਈ ਹੈ, ਹਨਾ। ਤੇ ਚਲੋ ਜੀ, ਚੱਲਦੇ ਹਾਂ ਚਾਚੀ ਕੇ ਘਰਾਂ, ਪੋ- ਅਹ ਚਾਚੀ ਕੇ ਪੋਤੇ ਦਾ ਬਰਥਡੇ ਦੇਖਦੇ ਹਾਂ, ਹਨਾ। ਚਲੋ ਜੀ, let's go, bye ਜੀ, ਟੇਕ ਕੇਅਰ। ਤੇ ਹੁਣ ਚੱਲਦੇ ਹਾਂ ਆਪਾਂ ਚਾਚੀ ਦੇ ਘਰਾਂ, ਬਰਥਡੇ ਦੇਖਦੇ ਹਾਂ ਬਰਥਡੇ। ਤੋ ਲੋ ਜੀ, ਅੱਜ ਹੈ ਚਾਚੀ ਦੇ ਮੁੰ- ਅਹ ਪੋਤੇ ਦਾ ਬਰਥਡੇ, ਅਸੀਂ ਆਏ ਹਾਂ ਬਰਥਡੇ ਦੇ ਉੱਤੇ। ਖੜੀ ਹੈ ਚਾਚੀ, ਤੁਸੀਂ ਕਈ ਵਾਰ ਦੇਖਿਆ ਹੋਣਾ ਵੀਡੀਓ ਚਾਚੀ ਨੂੰ ਦਾ। ਚਾਚੀ ਕੇ ਪੋਤੇ ਦਾ ਬਰਥਡੇ ਹੈ ਜੀ ਅੱਜ, ਇਸ ਕਰਕੇ ਬੁਲਾਏ ਹੋਏ ਹਾਂ ਜੀ ਸਾਰੇ ਜਣੇ। ਕਿੰਨੇ ਸਾਲ ਦਾ ਹੋ ਗਿਆ? ਚਾਰ ਦਾ ਹੋ ਗਿਆ, ਪੰਜਵਾਂ ਅਹ, ਮਤਲਬ ਪੰਜਵਾਂ ਲੱਗਿਆ ਤੇ ਚਾਰ ਸਾਲ ਦਾ ਹੋ ਗਿਆ ਛੋਟਾ ਜਿਹਾ। ਤੇ ਇਸਕਾ ਬਰਥਡੇ ਹੈ ਤੇ ਸੈਲੀਬ੍ਰੇਸ਼ਨ ਕਰਨਾ ਹੀ ਹੈ ਜੀ। ਲੋ ਜੀ, ਇਹ ਬੈਠੇ ਆ ਜਿਹਦਾ ਬਰਥਡੇ ਹੈ। ਦਿਖਾਓ ਜੀ ਕਿਹਦਾ ਬਰਥਡੇ ਹੈ, ਹੱਥ ਖੜਾ ਕਰੋ ਜਿਸਕਾ ਬਰਥਡੇ ਹੈ। ਲੋ ਜੀ, ਉਹ ਹੱਥ ਖੜਾ ਕਰ ਰਿਹਾ, ਮੇਰਾ ਬਰਥਡੇ ਹੈ। ਹਾਂ, ਲੈ ਲਿਆ, ਠੀਕ ਹੈ।
ਮੈਂ ਵੀ ਮਿਲਿਆ ਹੋਇਆ।
ਉਹ ਤੇਰੀ ਦੋਸਤ ਵੀ ਬੁਲਾਏ ਵੇ ਆਪਣੇ, ਬੱਲੇ, ਦੋਸਤ ਬੁਲਾਏ ਵੇ, ਇਸਕੇ ਫਰੈਂਡ ਵੀ ਬੁਲਾਏ ਵੇ ਹੈ।
ਚਾਚੀ ਮੈंने ਨਵਾਂ ਫੋਨ ਲਿਆ।
ਮੁਬਾਰਕਾਂ ਭੈਣੇ ਤੈਨੂੰ। ਮੋਮਬੱਤੀ ਦਾ। Happy birthday to you. ਬੱਲੇ ਬੱਲੇ ਬੱਲੇ, ਕਿੰਨੇ ਜਣੇ ਹੈ ਬਰਥਡੇ ਵਾ। ਲੋ ਜੀ, ਬਰਥਡੇ ਹੋ ਗਿਆ।
ਨਹੀਂ, ਮੈਂ ਮੈਂ ਖਾਊਂਗਾ। ਮੇਰਾ ਕਿਹੜਾ ਆਪਣਾ ਬਣਾ ਰਹੇ।
ਆਪੇ ਖਾ ਰਿਹਾ ਬਰਥਡੇ ਕੱਟ ਕੇ। ਆਪੇ ਖਾ ਰਿਹਾ ਹੈ।
ਪਾਪਾ ਨੂੰ ਵੀ ਖਿਲਾ ਦੇ ਲਾ ਕੇ, ਪਾਪਾ ਨੂੰ ਵੀ ਖਿਲਾਓ, ਮੰਮਾ ਆਈਓ ਪਾਪਾ ਨਹੀਂ।
ਉਹ ਰਾਮ ਤੇ।
ਚਮਚ ਦੇ ਦੇ ਦੀਦੀ ਨੂੰ।
ਲਵ ਕਿਟ, ਇਧਰ ਦੇਖ।
ਇੱਧਰ ਤਾਂ ਦੇਖ ਲੈ।
ਇਹਨੂੰ ਖਿਲਾ ਦੇ ਦੀਦੀ ਨੂੰ।
ਇਧਰ ਤਾਂ ਦੇਖ।
ਚਲੋ ਦੇਖ ਲੈ ਵੀ, ਚਲੋ।
ਸੁਣ ਹੋ ਗਏ।
ਦੀਦੀ ਨੂੰ ਬੁਲਾ ਦੀਦੀ ਨੂੰ।
ਲੈ ਦੋਸਤਾਂ ਨੂੰ, ਦੋਸਤਾਂ ਨੂੰ ਯਾਦ ਹੈ।
ਕਿਹੜੇ ਮੋਬਾਈਲ ਤੇ ਨਹੀਂ
ਸਾਰੇ ਰਸਤੇ ਮਗਰੇ।
ਚਾਚੂ ਕੋ ਨਹੀਂ ਦੇਖ ਫੋਟੋ
ਚਲੋ ਬਸ।
ਇੱਧਰ ਮੂੰਹ ਉਹ ਠੀਕ ਨਹੀਂ ਰਿਹਾ।
ਆ ਜਾ ਯਾਰ। ਆ ਜਾ।
ਮੰਮਾ ਕੇ ਬਸ ਬਸ ਚਲ ਮਿੱਟੂ ਚਾਚੇ ਹੋਰ ਵੀ ਇਕੱਠੇ ਹੋ।
ਬਸ ਭਾਵੇਂ ਦੀ ਮੁੱਠੀ ਨੇ ਚੱਲ ਪੂਜਾ।
ਸਿਰਫ ਕੇਕ ਖਿਲਾ ਦੇ।
ਬਸ ਕੇਕ ਖਾ ਲਿਆ।
ਰਾਮ ਬੈਠ ਜਾ, ਰਾਮ ਬੈਠ।
ਬਸ ਖਾ ਲਿਆ ਨੇ।
ਉਹ ਨਹੀਂ ਹੈ।
ओ
ਰੁਕ ਜਾ, ਪਕੜੀਏ।
ਮੈਂ ਜੋਤ ਨੂੰ ਕਿਹਾ।
ਬਾਅਦ ਵਿੱਚ ਖਾਈਏ।
ਬੰਬ ਪੈਸੇ ਪਲੇਟ में रख दे ਪੁੱਤ, ਪਲੇਟ में रਖ ਦੇ, ਪਲੇਟ में।
ਕੇਕ ਮਾਰ ਰੱਖ ਰਿਹਾ ਵੈਸੇ।
ਓਏ ਉਧਰ ਲੈ ਖਾ ਲਈ। ਬਾਹਰ ਆ ਕੇ।
ਨਿਊ ਤਾਂ ਅੰਦਰ ਹੱਥ ਮੈਂ ਵੀਡੀਓ ਬਣਾਵਾ ਆਪਣੀ ਦੀ।
ਦੇਖੀ ਪੂਜਾ।
ਲਵ ਨੂਰ ਲੈ।
ਉਧਰ ਦੇਖ ਲੈ ਕਿੱਧਰ।
ਕਾਲਾ ਗਲੇ ਕੇ ਉੱਪਰ ਲਗਾਇਆ ਵੀ ਪੈਂਟ।
ये क्या हैप्पी बर्थडे कार्ड ही नहीं था।
ਚਲ।
हैप्पी बर्थडे कार्ड दे।
ਬੈਠ ਜਾ।
यो तो फटाफट।
ਥੋੜਾ ਪਹਿਲੇ ਮੈਂ ਬੈਠ ਗਾ।
ਆ ਜਾ ਹਮ ਕਰਾ ਲਈ ਫੋਟੋ।
अभी ये कैमरामैन बने हुए, देखो कितनी शिद्दत से फोटो खींच रहे हैं।
ਇੱਧਰ ਦੇਖ ਲੈ।
ਇਹਨੂੰ ਤਾਂ ਖੋਲਣੇ ਕੀ ਲੱਗ ਰਹੀ ਹੈ। ਉਹ ਜੋਤ ਨੇ ਪਤਾ ਨਹੀਂ ਕਿਆ ਦਿਆ। ਉਹ
ਉਹ ਚਾਚੀ ਵਾਲਾ।
ਉਹ ਖੁੱਲ ਵੀ ਨਹੀਂ ਰਿਹਾ, ਇੰਨਾ ਤਨਾ ਟੈਟ ਕਰਿਆ ਵਾ।
ਪੈਸੇ ਨਹੀਂ ਮੇਰੇ ਕੋਲ ਪੈਸੇ ਦਾ।
ਪੈਸੇ ਕੇ।
इधर देखो, इधर।
ਚੱਲ ਮਾਰ।
ਤੇਰਾ ਹਿੱਲ ਗਿਆ ਮਹਾਂ
ਉਹ ਯਾਰ ਪੱਖਾ ਚਲਾ ਲਓ ਯਾਰ, ਤੁਹਾਨੂੰ ਕਿਉਂ ਅਰੇ ਮਾਰਦੇ ਮਾੜੀ ਮੋਟੀ ਉਹ ਕਰ ਲਓ।
ਚੱਲ ਬੈਠ ਜਾ, ਤੋੜ ਮਾਰ
अबे ठीक है, पहले फोटो तो ले ले लिए कहीं लेके आओ।
ਉਹ ਚੱਲ ਆ, ਸਾਰੇ ਜਣੇ ਕਰਵਾ ਲਿਆ।
ਉਹ ਬਾਂਦਰ ਬੈਠੇ ਆਏਗਾ।
इधर देख ला कि तो मैं अपने मामा को देख।
ਲਵ ਕੀਰਤ, ਇਹ ਦੇਖ
हो गया बस।
ਹੈ ਬੇਟੇ, ਸਾਲੇ ਪੜਨੇ ਕੀ ਚੀਜ਼ ਹੈ ਇਸ ਮਾਂ ਜੋਤ ਲਈ।
जी अब बच्चे इंतजार कर रहे हैं केक का, तो फाइनली केक आ।
ਹੋਰ ਸੁਣਾਓ ਜੀ, ਸਿਹਤਾਂ ਕਾਇਮ?
ठीक है, ਪਲੇਟਾਂ ਜੀ ਵਾਲਾ ਕੰਮ।
ਇੱਕ ਕੋਈ ਮੈਡੀਸਨ ਮੇਰਾ ਦਿਮਾਗ में
ਤੈਨੂੰ ਥੋੜੀ ਮਿਲੇਗਾ, जिसका बर्थडे है उसਨੂੰ नहीं मिलता।
ਹੋਰ ਡਾਕਟਰ
रूप जोत कहीं नो क्या, जिसका बर्थडे है उन्होंने नहीं मिलेगा। हाँ।
ਮੈਂ ਇਹ ਡਾਕਟਰਾਂ ਨੂੰ ਕਿਆ ਦੱਸਾਂ, ਸਟੋਰੀ ਖੁਦ ਪੁੱਛੋ ਜਾ।
हम ਦੱਸਦੇ ਨਹੀਂ ਹੈਗੇ, ਦੱਸ ਨਹੀਂ ਦੱਸ
ਠੀਕ ਹੈ।
ਇਹ ਰਾਜ ਰਾਜੇ ਰਹਿਣ।
ਨੌ ਹੀ ਠੀਕ ਹੈ।
तो जस्ट आ गई जी मैं घर, कुछ खाया नहीं, लेकिन मैं अपनी प्लेट ले आई उरी हो, क्योंकि मैं ना रोटी खा चुकी थी पहला। और जोत भी आ गई है। जोत कह रही मम्मा मैं भी रोटी खा ली थी, और फिलहाल मैं भी रोटी खा ली थी। ਤੇ ਆਪਣੀ ਆਪਣੀ ਪਲੇਟਾਂ ਅਸੀਂ ਲਿਆਈ ਘਰਾਂ। ਖਾਣਾ ਨਹੀਂ ਇਸ ਵਾਰ ਰੱਖਦੇ ਫਿਰ ਪਲੇਟ ਮਾ
ਆਵਾਜ਼ ਕਰੀ ਹੋਈ ਬੰਦ।
ਆਡੀ ਪੁੱਤ ਸਾਈਡ ਵਾ। ਆ ਦੇਖੀ ਲਿਓ ਨੇ ਅਖਰੋਟ ਖਾਂਦੇ ਖਾਂਦੇ ਨੇ ਅੱਧ ਵਿਚਾਲਾ ਛੱਡਿਆ, ਲੈ ਵਿੱਚ ਰੱਖ ਦੇ। हाँ, तो जस्ट चाची के पोते का बर्थडे था, तो बर्थडे आपा खाया। ये समोसे थे, गुलाब जामुन, रसगुल्ला और केक है ना, कोल्ड ड्रिंक। तो फिलहाल मैं तो रोटी खा ली थी पहला, और फिर भी चलो समोसे घर ले आए, क्योंकि बच्चे खा रहे थे बैठे। ਹੁਣ ਰੂਪ ਨੇ ਖਾ ਲਿਆ, ਤੇ ਹੁਣ ਰੂਪ ਮੈਂ ਪੜਨ ਬਿਠਾਈ ਹੈ, ਕਿਉਂਕਿ ਕੱਲ ਨੂੰ ਟੈਸਟ ਹੈ ਰੂਪ ਦਾ, ਹਨਾ ਰੂਪ? ਸਾਢੇ ਅੱਠ ਹੋ ਗਏ ਆ ਤੇ ਰੂਪ ਹੁਣ ਪੜੂਗੀ। ਚਲੋ ਜੀ, ਬਾਏ, ਟੇਕ ਕੇਅਰ। ਇਹ ਤਾਂ ਆਪਣਾ ਵਲੋਗ ਛੋਟਾ ਜਿਹਾ ਇੱਕ ਤੇ ਮਿੰਨੀ ਵਲੋਗ ਵੀ ਕਹਿ ਸਕਦੇ ਹੋ ਤੁਸੀਂ ਜਿਹਨੂੰ, ਹਨਾ, ਕਿਉਂਕਿ ਬਰਥਡੇ ਦਾ ਵਲੋਗ ਤਾਂ ਸਿਰਫ ਉਹ ਵੀ, ਹਾਂ, ਸਮਾਲ ਸਮਾਲ ਵਲੋਗ, ਕਿਉਂਕਿ ਉਹ ਵੀ ਚਾਚੀ ਕੇ ਪੋਤੇ ਦਾ ਬਰਥਡੇ ਕਰਕੇ ਮੈਨੂੰ ਬਣਾਉਣਾ ਪਿਆ, ਕਿਉਂਕਿ ਚਾਚੀ ਕਹੂਗੀ ਸਾਡਾ ਨਹੀਂ ਹਨਾ ਵਲੋਗ ਬਣਾਇਆ, ਤੇ ਇਸ ਕਰਕੇ। ਚਲੋ ਜੀ, ਬਾਏ, ਟੇਕ ਕੇਅਰ। ਮਿਲਦੇ ਆ ਫੇਰ ਆਪਾਂ ਨੈਕਸਟ ਵਲੋਗ ਦੇ ਵਿੱਚ। ਤਦ ਤੱਕ ਕੇ ਲਈ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ, ਮੇਰੀ ਵੀਡੀਓ ਨੂੰ ਪੂਰਾ ਦੇਖਿਆ ਕਰੋ, ਹਨਾ। ਮੈਂ ਹੁਣ ਰੁਪੈਂਜਲ ਨੂੰ ਪੜ੍ਹਾ ਰਹੀ ਹਾਂ ਥੋੜਾ ਜਿਹਾ, ਸਾਢੇ ਅੱਠ ਵਜੇ ਦਾ ਟਾਈਮ ਹੋ ਗਿਆ ਰਾਤ ਦਾ। ਔਰ ਇੱਕ ਨਾ ਨੱਕ ਵੀ ਸੱਚੀ ਬੰਦ ਰਹਿੰਦਾ, ਪਤਾ ਨਹੀਂ ਮੌਸਮ ਚੇਂਜ ਹੋਇਆ, ਕਿਆ ਹੋ ਰਿਹਾ ਕਿਆ ਨਹੀਂ, ਨੱਕ ਦੀ ਵੀ ਪ੍ਰੋਬਲਮ ਬਹੁਤ ਹੋ ਰਹੀ ਹੈ ਮੈਨੂੰ। ਤੇ ਬਾਏ ਜੀ, ਬਾਏ, ਟੇਕ ਕੇਅਰ। ਗੱਲਾਂ ਮੁੱਕਣੀਆਂ ਨਹੀਂ, ਫਿਰ ਮਿਲਦੇ ਆਪਾਂ। ਬਾਏ ਜੀ।